ਸਾਂਝੀ ਕਰਾਈਏ। ਇਹ ਕਿਉਂ ਮੇਰਾ ਫੇਵਰੇਟ ਹੈ ਵੀ ਇਹ ਜਿੱਥੇ ਖਿਡਾਰੀ ਵਧੀਆ, ਉੱਥੇ ਇਨਸਾਨ ਉਸ ਤੋਂ ਵੀ ਮੈਨੂੰ ਵਧੀਆ ਲੱਗਾ। ਅਸੀਂ ਸਿਆਟਲ ਇਕੱਠੇ ਰਹੇ। ਇਹ ਜਦੋਂ ਗੱਲ ਅਸੀਂ ਕੀ ਇਹ ਸੁਣਾਉਣ ਲੱਗ ਪਿਆ, ਮੈਂ ਵੀ ਸੁਣਾਉਣ ਲੱਗ ਪਿਆ 1947 ਦੀ, 1984 ਦੀ। ਗੱਲਾਂ ਕਰਦਾ ਕਰਦਾ ਇਹ ਰੋਣ ਲੱਗ ਪਿਆ। ਤੇ ਇਹ ਇਨੋਸੈਂਟ ਹੈ, ਇਹ ਮਾਸੂਮ ਹੈ, ਇਹ ਦਾ ਦਿਲ ਜਿਹੜਾ ਬਹੁਤ ਜਿਵੇਂ ਕਹਿੰਦੇ ਵੀ ਨਾਰਮਲ ਹੈ, ਕੋਮਲ ਹੈ। ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਇਹ ਬਾਬੇ ਇੰਦਰ ਸਿੰਘ ਦਾ, ਦਾਦੀ ਤੇਜ ਕੌਰ ਦਾ ਇਹ ਪਰਿਵਾਰ ਹੈ। ਸ਼ਮਸਪੁਰੀਆ ਸੁਲਤਾਨ, ਆ ਦੋ ਕਦਮ ਇਧਰਲੇ ਪਾਸੇ ਨੌਜਵਾਨ। ਸ਼ਮਸਪੁਰੀਆ ਸੁਲਤਾਨ ਤੇ ਸੁਲਤਾਨ ਦਾ ਵੀਰ ਦਲੀ। ਇੱਕ ਗੱਲ ਹੋਰ ਦੱਸ ਦਿਆਂ ਮੈਂ ਵੀ ਗਾਜ਼ੀਪੁਰੀਏ ਲੱਖੇ ਦੀ ਦਾਦੀ ਦਾ ਨਾਮ ਹੀ ਤੇਜ ਕੌਰ ਹੈ ਤੇ ਨਾਨੀ ਦਾ ਨਾਮ ਹੀ ਤੇਜ ਕੌਰ ਹੈ। ਸ਼ਮਸਪੁਰੀਏ ਸੁਲਤਾਨ ਤੇ ਦਲੀ ਹੋਣਾਂ ਦੀ ਦਾਦੀ ਦਾ ਨਾਂ ਜਿਹੜਾ ਹੈ ਉਹ ਤੇਜ ਕੌਰ ਹੈ। ਇਹ ਦੁਨੀਆ ਦੇ ਸੁਪਰਸਟਾਰ ਖਿਡਾਰੀ ਨੇ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਮਹਾਰਥੀਆਂ ਦੇ ਵਾਸਤੇ। ਇਹ Kabaddi ਖੇਡਦੇ ਖੇਡਦੇ ਪ੍ਰਮੋਟਰ ਬਣੇ, ਸਪੋਰਟਰ ਬਣੇ, ਇਹ ਬਹੁਤ ਵੱਡੀ ਗੱਲ ਹੈ। ਬਹੁਤ ਬਹੁਤ ਧੰਨਵਾਦ ਸਾਰੇ ਕਲੱਬ ਦੇ ਮੈਂਬਰਾਂ ਦਾ, ਇਸ਼ੂ ਉਹਨਾਂ ਦਾ। ਸ਼ਰਮਾ ਜੀ ਕਿੱਧਰਲੇ ਪਾਸੇ ਨੇ? ਸਾਰੀ ਕਮੇਟੀ ਦਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ। ਇਸ਼ੂ ਸ਼ਰਮਾ ਜੀ, ਆਓ ਇਧਰਲੇ ਪਾਸੇ, ਇੱਕ ਤਸਵੀਰ ਹੋ ਜਾਊਗੀ, ਇਹ ਇਤਿਹਾਸ ਬਣੇਗੀ ਆਉਣ ਵਾਲੇ ਸਮਿਆਂ ਦਾ। ਜੱਸਿਆ ਆ ਵੀ ਨੌਜਵਾਨ, ਇੱਕ ਤਸਵੀਰ ਖਿੱਚੀ ਜਾਊਗੀ ਕਿਉਂਕਿ ਹਾਫ ਸਮਾਂ ਹੁਣ ਥੋੜਾ ਸਮਾਂ ਹੈ। ਹਾਂ, ਸੋਨੀ ਟੌਹੜਾ ਜੀ ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਜਾਣ। ਗੁਰਲਾਲ ਜੀ, ਸਾਰਾ ਅਧੂਰਾ ਰਹਿ ਜਾਊਗਾ ਕੰਮ ਇਸ ਫੋਟੋ ਦੇ ਵਿੱਚ, ਇਸ ਫੋਟੋ 'ਚ ਆਉਣਾ ਹੋਊਗਾ। ਆਓ ਮਿਹਰਬਾਨੀ ਕਰਕੇ ਗੁਰਲਾਲ ਘਨੌਰ ਜੀ ਸਾਡੇ ਸਤਿਕਾਰਯੋਗ। ਜੱਸਾ ਜੀ ਕਿੱਧਰਲੇ ਪਾਸੇ ਨੇ? ਸਾਰੇ ਕਲੱਬ ਦੇ ਮੈਂ ਆ ਵਰਦੀ ਵਾਲੇ ਸਾਰੇ ਆ ਜਾਓ ਯਾਰ। ਸ਼ਾਰਟ ਦੇ ਵਿੱਚ ਮੈਂ ਦੱਸ ਦਿਆਂ, ਬਿੰਦੀ ਜਾਤੀਵਾਲ, ਆਸ਼ਨ bhadson ਤੇ ਇਸ ਵੱਡੀ ਵੀ ਗੁਰਲਾਲ ਜੀ ਫੋਟੋ ਲਈ ਪਲੀਜ਼ ਮਿਹਰਬਾਨੀ ਕਰਕੇ। ਯਾਰ ਗੁਰਲਾਲ ਸਾਡਾ ਆਪਣਾ ਹੈ, MLA ਹੈ, ਪਰ ਖੇਡ Kabaddi ਕਰਕੇ ਸਾਨੂੰ ਇੰਜ ਲੱਗਦਾ ਹੈ ਵੀ ਸਾਡੇ ਲਈ ਮਾਮੂਲੀ ਜਿਹਾ ਹੀ ਕੇਸ ਹੈ, ਪਰ ਇਹਦਾ ਰੁਤਬਾ ਵੱਡਾ ਹੈ। ਸੋ ਅਸੀਂ ਲਾਗਿਓਂ ਮਿਲ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸਾਡੀ ਖੇਡ Kabaddi ਦਾ ਸੁਪਰ, ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਨਾਮ। ਇੱਕ ਤਸਵੀਰ ਖਿੱਚੀ ਜਾ ਰਹੀ ਹੈ, ਸਾਰੇ ਕਲੱਬ ਦੇ ਆਯੋਜਕ ਪ੍ਰਯੋਜਕ ਨਾਲ ਨੇ ਇਸ ਸਮੇਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਹੈ। ਸਫਲ Kabaddi cup, second gladiator kabaddi cup bhadson ਦੀ ਧਰਤੀ। ਫਸਟ ਹਾਫ ਦੀ ਖੇਡ ਜਿਹੜੀ ਖੇਡੀ ਗਈ, ਦੂਸਰਾ ਹਾਫ ਬਹੁਤ ਜਲਦ ਸ਼ੁਰੂ ਹੋਊਗਾ। ਬਹੁਤ ਬਹੁਤ ਧੰਨਵਾਦ ਕਰਦੇ ਹਨ ਸਤਿਕਾਰਯੋਗ ਸ਼ਖਸੀਅਤਾਂ ਨੇ ਪਿਛਲੇ ਮਹੀਨਿਆਂ ਤੋਂ ਆਪਣੇ ਕੰਮ ਛੱਡੇ ਇਸ Kabaddi ਕੱਪ ਨੂੰ ਕਾਮਯਾਬ ਕਰਨ ਦੇ ਲਈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸਿਆਣਿਆਂ ਦੀ ਗੱਲ ਸਿਆਣੀ ਹੁੰਦੀ।